ਹਾਂਜੀ, ਤੋਂ ਕੀ ਹਾਲ ਚਾਲ? ਬਹੁਤ ਜ਼ਿਆਦਾ ਲੇਡੀਜ਼ਾਂ ਦੀ ਡਿਮਾਂਡ ਸੀਗੀ ਵੀ ਘੱਟ ਰੇਟ ਦੇ ਵਿੱਚ orgenza ਦੇ ਸੂਟ ਚਾਹੀਦੇ ਨੇ, ਆਪਾਂ ਉਹਨਾਂ ਲਈ ਲੈ ਕੇ ਆਏ ਹਾਂ ਘੱਟ ਰੇਟ ਦੇ ਵਿੱਚ orgenza ਦੇ ਡਿਜ਼ਾਈਨ। ਪਹਿਲਾ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾ ਡਿਜ਼ਾਈਨ ਦੇਖ ਰਹੇ ਹੋ, ਪੂਰਾ ਹੈਵੀ ਹੈਂਡ ਵਰਕ ਦੇ ਨਾਲ ਡਿਜ਼ਾਈਨ ਹੈ। ਇੱਕ ਵਾਰ ਕੋਲੋਂ ਘੇਰਾ ਕਰਕੇ ਦਿਖਾ ਦੇ ਇਹਦਾ। ਬਹੁਤ ਸੋਹਣਾ ਡਿਜ਼ਾਈਨ ਹੈ, ਨਾਲ ਬਾਟਮ ਦੇ ਉੱਤੇ ਵੀ ਵਰਕ ਹੋਊਗਾ ਇਹਦੇ। ਤੇ orgenza ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਹੋਏਗਾ। ਆਹ ਲਓ, ਦੇਖੋ, orgenza ਦਾ ਦੁਪੱਟਾ, ਦੁਪੱਟੇ ਦੇ ਉੱਤੇ ਵੀ ਵਰਕ ਹੋਊਗਾ, ਫੋਰ ਸਾਈਡ ਲੈਸ ਲੱਗੀ ਹੋਏਗੀ। ਦੂਸਰਾ ਕਲਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕਲਰ ਚਾਰਟ ਦਾ ਬਹੁਤ ਅੱਜ ਕੱਲ੍ਹ ਟ੍ਰੈਂਡ ਹੈ, ਰਿਪੀਟ ਵਿਕ ਰਿਹਾ ਸੂਟ। ਦੇਖ ਲਓ ਡਿਜ਼ਾਈਨ। ਆ ਬੋਟਮ ਆ ਗਈ ਇਹਦੇ ਨਾਲ ਤੇ ਨਾਲ ਹੀ orgenza ਦਾ ਦੁਪੱਟਾ ਆ ਗਿਆ। ਤੀਸਰਾ ਕਲਰ ਆਪਾਂ ਤੁਹਾਨੂੰ ਦਿਖਾ ਦਈਏ, ਇਹਦੇ 'ਚ ਪਰਪਲ ਸ਼ੇਡ ਆ ਗਿਆ, ਡਿਮਾਂਡਿੰਗ ਕਲਰ ਹੈ ਇਹ ਵਾਲਾ। ਆ ਇਹਦੀ ਬੋਟਮ ਰਹਿਣ ਵਾਲੀ ਹੈ ਤੇ ਨਾਲ orgenza ਦਾ ਦੁਪੱਟਾ। ਇਹਦਾ ਰੇਟ ਆਪਾਂ 1395 ਕਰਤਾ, ਸ਼ਿਪਿੰਗ ਫ੍ਰੀ ਹੈ ਪੰਜਾਬ ਔਰ ਹਰਿਆਣੇ 'ਚ। ਤੇ ਚੌਥਾ ਕਲਰ ਇਹਦੇ 'ਚ ਮਸਟਰਡ ਕਲਰ ਆ ਗਿਆ। ਇਹ ਕਲਰ ਦਾ ਵੀ ਬਹੁਤ ਡਿਮਾਂਡ ਰਹਿੰਦੀ ਹੈ, ਬਹੁਤ ਸੋਹਣਾ ਕਲਰ ਹੈ। ਇੱਦਾਂ ਹੀ ਸੇਮ ਬੋਟਮ ਔਰ orgenza ਦਾ ਦੁਪੱਟਾ ਆ ਗਿਆ ਇਹਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰ ਲਓ, YouTube ਤੇ ਤੁਸੀਂ ਸਬਸਕ੍ਰਾਈਬ।